ਆ ਗਿਆ ਜੀ।
ਧੁੰਦ ਖਤਰਨਾਕ, ਹਜੇ ਤਾਂ ਸਰਦੀ ਦੀ ਸ਼ੁਰੂਆਤ ਆ ਬਾਈ ਜੀ। ਅੱਜ ਸਵੇਰੇ ਤੜਕਸਾਰ ਇੱਕ ਬੱਸ ਦਾ ਸੜਕ ਹਾਦਸਾ ਵੀ ਹੋਇਆ ਸੀਗਾ, ਇੱਕ ਟਰੱਕ ਦੇ ਨਾਲ ਟੱਕਰ।
ਇੱਕ ਇੱਥੇ ਸਵੇਰੇ ਸਵੇਰੇ ਅੱਜ ਇਹੀ ਧੁੰਦ ਹੋਣ ਕਾਰਨ ਇੱਕ ਬੱਸ ਤੇ ਟਰੱਕ ਦਾ ਆਪਣਾ ਟੱਕਰ ਹੋਈ ਆ।
ਜੀ।
ਚਲੋ ਸ਼ੁਕਰ ਰਿਹਾ ਮਾਲਕ ਦਾ, ਕੋਈ ਸਵਾਰੀ ਦੇ ਸੱਟ ਫੇਟ ਲੱਗੀ ਆ ਮਾੜੀ ਮੋਟੀ, ਬਟ ਕੋਈ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਦੇਖੋ, ਲਗਾਤਾਰ ਧੁੰਦ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਜ਼ਿਲ੍ਹਾ ਸੰਗਰੂਰ ਦੇ ਅਸੀਂ ਭਵਾਨੀਗੜ੍ਹ ਸ਼ਹਿਰ ਵਿਖੇ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਦੇਖੋ, ਧੁੰਦ ਦਾ ਕਹਿਰ ਸਾਫ਼ ਦੇਖਣ ਨੂੰ ਮਿਲ ਰਿਹਾ ਹੈ ਤੇ ਇਸ ਵਕਤ ਅਸੀਂ ਨੈਸ਼ਨਲ ਹਾਈਵੇ ਤੇ ਮੌਜੂਦ ਹਾਂ। ਇੱਕ ਵੀ ਸਟਰੀਟ ਲਾਈਟ ਨਹੀਂ ਚੱਲ ਰਹੀ, ਤੁਸੀਂ ਦੇਖ ਸਕਦੇ ਹੋ। ਇਹ ਨੈਸ਼ਨਲ ਹਾਈਵੇ ਹੈ, ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ। ਸੋ ਦੇਖ ਸਕਦੇ ਹੋ, ਦੁਕਾਨਾਂ ਲਗਭਗ ਸਾਰੀਆਂ ਬੰਦ ਪਈਆਂ ਨੇ ਭਵਾਨੀਗੜ੍ਹ ਸ਼ਹਿਰ ਦੀਆਂ। ਸੋ ਸਾਡੇ ਨਾਲ ਦੁਕਾਨਦਾਰ ਵੀਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਧੁੰਦ ਦਾ ਕਹਿਰ ਕਿੰਨਾ ਕੁ ਪੈ ਰਿਹਾ?
ਇਹ ਧੁੰਦ ਦਾ ਬਹੁਤ ਜ਼ਿਆਦਾ ਕਹਿਰ ਹੈ ਜੀ। ਇਸ ਟਾਈਮ ਇਸ ਵਾਰੀ ਇੰਨੀ ਧੁੰਦ ਕਦੇ ਵੀ ਨਹੀਂ ਦੇਖੀ, ਹਾਲਾਂਕਿ ਇੰਨਾ ਟਾਈਮ ਵੀ ਨਹੀਂ ਹੋਇਆ, ਬਟ ਇਹ ਧੁੰਦ ਬਹੁਤ ਖਤਰਨਾਕ ਹੈ ਜੀ।
ਧੁੰਦ ਖਤਰਨਾਕ, ਹਜੇ ਤਾਂ ਸਰਦੀ ਦੀ ਸ਼ੁਰੂਆਤ ਆ ਬਾਈ ਜੀ। ਅੱਜ ਸਵੇਰੇ ਤੜਕਸਾਰ ਇੱਕ ਬੱਸ ਦਾ ਸੜਕ ਹਾਦਸਾ ਵੀ ਹੋਇਆ ਸੀਗਾ, ਇੱਕ ਟਰੱਕ ਦੇ ਨਾਲ ਟੱਕਰ।
ਇੱਕ ਇੱਥੇ ਸਵੇਰੇ ਸਵੇਰੇ ਅੱਜ ਇਹੀ ਧੁੰਦ ਹੋਣ ਕਾਰਨ ਇੱਕ ਬੱਸ ਤੇ ਟਰੱਕ ਦਾ ਆਪਣਾ ਟੱਕਰ ਹੋਈ ਆ।
ਜੀ।
ਚਲੋ ਸ਼ੁਕਰ ਰਿਹਾ ਮਾਲਕ ਦਾ, ਕੋਈ ਸਵਾਰੀ ਦੇ ਸੱਟ ਫੇਟ ਲੱਗੀ ਆ ਮਾੜੀ ਮੋਟੀ, ਬਟ ਕੋਈ ਮੌਤ ਨਹੀਂ ਹੋਈ ਹੈਗੀ, ਇਸ ਕਰਕੇ ਬਚਤ ਰਹਿ ਗਈ।
ਬਿਲਕੁਲ,
ਬਟ ਦੇਖਿਆ ਜਾਵੇ ਇੱਥੇ ਕੋਈ ਇੰਤਜ਼ਾਮ ਨਹੀਂ ਹੈਗਾ, ਕੋਈ ਲਾਈਟਾਂ ਦਾ, ਕੋਈ ਕੁਛ ਨਹੀਂ।
ਕੋਈ ਇੰਤਜ਼ਾਮ ਨਹੀਂ। ਬਿਲਕੁਲ। ਰਜਤ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਹੈ ਨਾ, ਸ਼ਹਿਰ ਨਿਵਾਸੀ ਹੋ ਤੇ ਇਹ ਜਿਹੜਾ ਟੋਲ ਪਲਾਜ਼ਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਜੇਕਰ ਪਟਿਆਲੇ ਜਾਣਾ ਤਾਂ ਤੁਸੀਂ ਆਪ ਹੀ ਦੱਸ ਦਿਓ ਆਪਦੇ ਮੂੰਹੋਂ ਵੀ ਕਿੰਨੀ ਕੁ ਟੋਲ ਦੀ ਪਰਚੀ ਲੱਗਦੀ ਹੈ?
ਤੁਸੀਂ ਐ ਮੰਨ ਕੇ ਚੱਲੋ, ਮੇਰੇ ਹਿਸਾਬ ਨਾਲ ਅੰਦਾਜ਼ਨ ਲੱਗਦਾ 250 ਦੇ ਕਰੀਬ, 240 ਰੁਪਏ ਸ਼ਾਇਦ ਅਪ ਡਾਊਨ ਦੇ ਪੈਂਦੇ ਆ।
240 ਰੁਪਏ ਇੱਕ ਸਾਈਡ ਦੇ, ਹਨਾ? ਤੇ ਤੁਸੀਂ ਸਹੂਲਤਾਂ ਦੇ ਨਾਮ ਤੇ ਇਸ ਟੋਲ ਪਲਾਜ਼ਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਹ ਹਾਈਵੇ ਦੇ ਹਾਲਾਤ ਨੇ, ਇੱਕ ਵੀ ਸਟਰੀਟ ਲਾਈਟ ਨਹੀਂ ਚੱਲ ਰਹੀ, ਇੰਨਾ ਟੋਲ ਮਹਿੰਗਾ ਦੇ ਰਹੇ ਹੋ ਤੁਸੀਂ।
ਇਹਦਾ ਅਸੀਂ ਇਹਨੂੰ ਜ਼ੀਰੋ ਨੰਬਰ ਦਿੰਦੇ ਹਾਂ, ਜ਼ੀਰੋ।
ਹਾਂ
ਇਹ ਜਿਹੜੇ ਇੰਨਾ ਮਹਿੰਗਾ ਟੋਲ ਚਾਰਜ ਕਰ ਰਹੇ ਨੇ, ਇਹਨਾਂ ਦਾ ਫਰਜ਼ ਬਣਦਾ ਕੋਈ ਸਹੂਲਤ ਦੇਣ, ਕੋਈ ਲਾਈਟ, ਕੁਛ ਵੀ ਨਹੀਂ ਹੈਗਾ ਜੀ, ਬੁਰਾ ਹਾਲ ਹੈ।
ਜੀ, ਬਿਲਕੁਲ।
ਫਿਰ ਤੇ ਆਪਾਂ ਦੇਖਦੇ ਹੀ ਹਾਂ ਕਿ ਅੱਜ ਕੱਲ੍ਹ ਧਰਨਾ ਲੱਗਿਆ ਹੋਇਆ, ਉਹਦੇ ਕਰਕੇ ਇਹ ਬਹਾਨਾ ਬਣਾਉਂਦੇ ਨੇ।
ਜੀ
ਧਰਨਾ ਚਲੋ 4 ਦਿਨਾਂ ਦਾ ਲੱਗਿਆ, 5 ਦਿਨਾਂ ਦਾ, ਲਾਈਟਾਂ ਤਾਂ ਸਾਰੀਆਂ ਜਦੋਂ ਦਾ ਟੋਲ ਲੱਗਿਆ ਉਦੋਂ ਦੀ ਖਰਾਬ ਨੇ।
ਜੀ,
ਕੀ ਕਹਿਣਾ, ਦੀਵਾਲੀ ਹਨੇਰੇ ਚੱਲ ਪੈਣ ਚੱਲ ਪੈਣ, ਨਹੀਂ ਬੁਰਾ ਹਾਲ ਹੈ ਜੀ।
ਹਾਂ, ਕਿਉਂਕਿ ਦੇਖਿਆ ਜਾਵੇ ਸ਼ਹਿਰ 'ਚ ਅਵਾਰਾ ਪਸ਼ੂਆਂ ਦਾ ਵੀ ਕਹਿਰ ਕਾਫੀ ਦੇਖਣ ਨੂੰ ਮਿਲਦਾ ਹੈ ਨਾ, ਸੜਕ ਹਾਦਸੇ ਵੀ ਹੁੰਦੇ ਨੇ। ਸੋ ਕਿਤੇ ਨਾ ਕਿਤੇ ਇਸ ਟੋਲ ਪਲਾਜ਼ਾ ਦੇ ਉੱਪਰ ਗੌਰ ਕਰਨ ਦੀ ਜ਼ਰੂਰਤ ਹੈ ਇਸ ਦੀ ਸਹੂਲਤਾਂ ਨੂੰ ਲੈ ਕੇ।
ਗੌਰ ਕਰਨ ਦੀ ਬਹੁਤ ਜ਼ਰੂਰਤ ਹੈ ਜੀ।
ਜੀ ਜੀ
ਇੱਕ ਤਾਂ ਧੁੰਦ ਹੋ ਗਈ, ਹੁਣ ਜਿਵੇਂ ਅਵਾਰਾ ਪਸ਼ੂ ਨੇ, ਜਿਵੇਂ ਕਾਲੇ ਰੰਗ ਦੀ ਮੱਝ ਗਾਂ, ਉਹ ਤਾਂ ਜਮੀ ਨਹੀਂ ਦਿਖਦੀ ਆਮ ਬੰਦੇ ਨੂੰ।
ਜੀ,
ਅਗਲਾ ਨਾਰਮਲ ਹੁਣ ਹਾਈਵੇ 'ਤੇ ਤਾਂ ਅਗਲਾ ਆਪਦੀ ਸਪੀਡ ਨਾਲ ਹੀ ਜਾਊਗਾ, ਤਾਂ ਇੱਕੋ ਦਮ ਹੀ ਪਤਾ ਲੱਗਦਾ ਐਕਸੀਡੈਂਟ ਹੋ ਗਿਆ।
ਹਾਂ
ਬਾਅਦ 'ਚੋਂ ਲੋਕ ਕੋਈ ਗਊਸ਼ਾਲਾ ਵਾਲੇ ਦੇ ਮਗਰ ਫਿਰੀ ਜਾਂਦਾ, ਕੋਈ ਕਮੇਟੀ ਵਾਲਿਆਂ ਦੇ ਮਗਰ ਫਿਰੀ ਜਾਂਦਾ।
ਜੀ,
ਜਿਹੜਾ ਮੇਨ ਮੁੱਦਾ ਵੀ ਲਾਈਟਿੰਗ ਹੋਵੇ, ਰਿਫਲੈਕਟਰ ਹੋਣ ਮਾੜੇ ਮੋਟੇ, ਕੋਈ ਆ ਸੜਕ ਦੇ ਵਿਚਾਲੇ ਜਿਹੜੀ ਲਾਈਨ ਹੁੰਦੀ ਇੱਥੇ ਨਹੀਂ ਕੋਈ ਲਾਈਟ, ਕੋਈ ਲਾਈਨ ਨਹੀਂ ਦੇਣੀ।
ਜੀ ਜੀ
ਜਿਹੜਾ ਅਸਲੀ ਗੁਨਾਹਗਾਰ ਹੈ ਮੇਰੇ ਹਿਸਾਬ ਨਾਲ ਟੋਲ ਵਾਲਿਆਂ ਨੂੰ ਵੀ ਬਰਾਬਰ ਘੜੀਸਣਾ ਚਾਹੀਦਾ ਵਿੱਚ।
ਜੀ, ਬਿਲਕੁਲ। ਹੁਣ ਤੁਸੀਂ ਵੀ ਦੁਕਾਨ ਵਧਾਈ ਹੈ, ਤੁਸੀਂ ਵੀ ਰੱਬ ਰੱਬ ਕਰਦੇ ਜਾਓਗੇ ਕਿਉਂਕਿ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋਈ ਪਈ ਹੈ।
ਵਿਜ਼ੀਬਿਲਟੀ ਮੈਨੂੰ ਲੱਗਦਾ ਸਕੂਟਰੀ ਮੈਨੂੰ ਤੋਰ ਕੇ ਲੈ ਜਾਣੀ ਪੈਣੀ ਹੈ ਜੀ, ਜਿਹੜੇ ਹਿਸਾਬ ਨਾਲ ਇੱਥੇ ਬੁਰਾ ਹਾਲ ਹੋ ਰਿਹਾ। ਕੋਈ ਗੱਡੀ 20 ਜਾਂ 30 ਤੋਂ ਵੱਧ ਜਾ ਨਹੀਂ ਰਹੀ, ਇਹ ਕਦੋਂ ਆਪਣੀਆਂ ਜਗ੍ਹਾਵਾਂ ਤੇ ਪਹੁੰਚਣਗੇ?
ਹਾਂ ਜੀ। ਸੋ ਦੇਖ ਸਕਦੇ ਹੋ ਜੀ, ਸ਼ਹਿਰ ਨਿਵਾਸੀਆਂ ਨਾਲ ਗੱਲਬਾਤ ਕੀਤੀ ਹੈ, ਜਿਹੜੇ ਹਾਲਾਤ ਨੇ ਬੇਹੱਦ ਖਰਾਬ ਨੇ, Zero Visibility ਹੋਈ ਪਈ ਹੈ। ਸੋ ਇਹ ਤਸਵੀਰਾਂ ਅਸੀਂ ਭਵਾਨੀਗੜ੍ਹ ਸ਼ਹਿਰ ਦੀ ਦਿਖਾ ਰਹੇ ਹਾਂ। ਲਗਾਤਾਰ ਧੁੰਦ ਦਾ ਕਹਿਰ, ਹਾਲਾਂਕਿ ਸਰਦੀਆਂ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਉਹ ਹੋ ਚੁੱਕੀ ਹੈ। ਸੋ ਸ਼ੁਰੂਆਤ 'ਚ ਹੀ ਧੁੰਦ ਦਾ ਕਹਿਰ ਜਿਹੜਾ ਹੈਗਾ ਉਹ ਸਾਫ਼ ਦੇਖਣ ਨੂੰ ਮਿਲ ਰਿਹਾ। ਸੋ ਤੁਸੀਂ ਨਾਲ ਹੀ ਦੇਖ ਸਕਦੇ ਹੋ, ਇੱਥੇ ਜਿਹੜੇ ਮੋਮੋਸ ਦੀਆਂ ਰੇਹੜੀਆਂ ਵੀ ਲੱਗੀਆਂ ਹੋਈਆਂ ਨੇ, ਜਿਹੜੇ ਦੁਕਾਨਦਾਰ ਭਰਾ ਨੇ ਉਹਨਾਂ ਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੋਰ ਵੀਰ ਵੀ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਧੁੰਦ ਇਸ ਵਾਰੀ ਕਿੰਨੀ ਪਈ ਹੈ?
ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ ਜੀ।
ਹਾਂਜੀ?
ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ।
ਠੀਕ ਹੈ, ਹੁਣ ਤੁਸੀਂ ਘਰੇ ਜਾਓਗੇ, ਰੱਬ ਰੱਬ ਕਰਦੇ ਜਾਓਗੇ?
ਹਾਂ ਜੀ ਹਾਂ, ਬਹੁਤ ਪਰੇਸ਼ਾਨੀ ਆ ਰਹੀ ਹੈ।
ਠੀਕ ਹੈ, ਕਿੱਥੇ ਕਿੱਥੇ ਜਾਣਾ ਬਾਈ ਤੁਸੀਂ?
ਮੈਂ ਰਾਇਲ ਸਟੇਟ ਕਲੋਨੀ ਜਾਣਾ ਅੱਗੇ।
ਕਿੰਨੀ ਕੁ ਦੂਰ ਆ ਉਰੋਂ?
ਉਰੋਂ ਅੱਧੇ ਕਿਲੋਮੀਟਰ ਵਾਂਗੂ ਪੈ ਜਾਂਦੀ।
ਹੁਣ ਤੁਸੀਂ ਇੱਥੇ ਆਏ ਹੋ ਹਨਾ, ਸਵਾਦ ਤੁਹਾਨੂੰ ਖਿੱਚ ਲਿਆ, ਇੱਥੇ ਮੋਮੋਸ ਖਾਣ ਆ ਗਏ ਤੁਸੀਂ, ਤੇ ਕਿੰਨੀ ਕੁ ਦਿੱਕਤ ਆਈ ਇੱਥੇ ਆਉਣ ਤੱਕ ਤੁਹਾਨੂੰ?
ਬਹੁਤ ਪਰੇਸ਼ਾਨੀ ਹੋਈ ਹੈ।
ਬਹੁਤ ਪਰੇਸ਼ਾਨੀ। ਸੋ ਹੋਰ ਵੀ ਵੀਰ ਮੌਜੂਦ ਨੇ। ਵੀਰ ਜੀ, ਤੁਸੀਂ ਦੁਕਾਨਦਾਰ ਹੋ ਜੀ?
ਹਾਂਜੀ।
ठीक है, कैसे देख रहे हो, कितनी तकलीफ आ रही है धुंध की वजह से?
बहुत दिक्कत आ रही है अभी।
बहुत आ रही है।
और बहुत धुंध पै रही है।
अच्छा।
अंधेरा ही हो रहा है, दिखाई नहीं दे रहा कुछ ज़्यादा।
दिखाई नहीं दे रहा। किस तरह से देखते हो, जैसे ये टोल प्लाजा के जो हालात हैं, Highway के हालात हैं, एक भी स्ट्रीट लाइट नहीं जल रही।
हाँ, सारी लाइटें बंद पड़ी हैं।
हाँ।
ये तो बहुत टाइम से बंद पड़ी हैं।
सड़क हादसा का भी खतरा है।
सुबह ही एक्सीडेंट हो गया गाड़ी हाँ, बस में हुआ था।
सुबह ही हुआ है? पीआरटीसी बस का हुआ है? आपके सामने हुआ था वो?
नहीं, मैं तो खाली बस में गया था, लेकिन टक्कर हो गई थी, ज़्यादा ही बड़ा हो गया कुछ। बस ज़्यादा टूट गई थी।
ਬਿਲਕੁਲ। ਸੋ ਦੇਖੋ ਜੀ, ਸ਼ਹਿਰ ਨਿਵਾਸੀ ਵੀ ਕਹਿ ਰਹੇ ਨੇ, ਕਹਿੰਦੇ ਬਹੁਤ ਜਿਹੜੇ ਹਾਲਾਤ ਨੇ ਖਰਾਬ ਨੇ, Zero Visibility ਹੈ। ਦੇਖੋ ਕਿਸ ਤਰ੍ਹਾਂ ਜਿਹੜੀ ਗੱਡੀਆਂ ਨੇ ਉਹ ਧੀਮੀ ਰਫ਼ਤਾਰ ਦੇ ਵਿੱਚ ਆਪਣੀ ਰਫ਼ਤਾਰ ਨਾਲ ਜਾ ਰਹੀਆਂ ਨੇ। ਤੋਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ ਬਾਈ ਹੋਰਾਂ ਨਾਲ। ਬਾਈ ਜੀ, ਕਿੱਥੋਂ ਹੋ ਤੁਸੀਂ?
ਮੈਂ ਵੀਰੇ ਯੂਪੀ ਤੋਂ ਪਿੱਛੋਂ।
अच्छा, आपका ये मोमोज का ठेला आपकी है ना ये?
हाँ जी, हाँ, अपनी है।
सो किस तरह देख रहे हो, अभी धुंध काफी पड़ रही है?
बहुत ज़्यादा धुंध हो रही है, लाइट भी बंद पड़ी है सारी। सुबह एक्सीडेंट भी हो गया इधर भवानीगढ़ से ही।
ਵਿਹਲਾ ਖੜਾ ਜੀ ਵਿਚਾਰਾ, ਗਾਹਕ ਦੀ ਬਹੁਤ ਪਰੇਸ਼ਾਨੀ ਆ ਰਹੀ ਹੈ।
ਹਾਂਜੀ?
ਵਿਹਲਾ ਖੜਾ ਵਿਚਾਰਾ, ਗਾਹਕ ਦੀ ਬਹੁਤ ਪਰੇਸ਼ਾਨੀ ਹੈ।
ਗਾਹਕ ਤਾਂ ਤਾਂ ਹੀ ਆਊਗਾ ਬਾਈ ਜੀ, ਕਿਉਂਕਿ ਧੁੰਦ ਬਹੁਤ ਪੈ ਰਹੀ ਹੈ, ਟਾਵੇਂ ਟਾਵੇਂ ਨਿਕਲ ਰਹੇ ਨੇ।
ਇੰਨਾ ਇੰਨਾ ਕਿਰਾਇਆ ਭਰਦੇ ਨੇ, ਪਰਦੇਸੀ ਬੰਦੇ ਆ ਕੇ ਕੰਮ ਕਰਦੇ ਨੇ। ਸਾਨੂੰ ਵੀ ਚਲੋ ਇਹਨਾਂ ਨਾਲ ਹਮਦਰਦੀ ਆ, ਬਟ ਕੀ ਕਰੀਏ ਜੀ, ਇਹ ਤਾਂ ਮਾੜਾ ਮੋਟਾ ਕੋਈ ਲਾਈਟ ਨਹੀਂ, ਕੋਈ ਬੁਰਾ ਹਾਲ ਹੈ।
ਦੇਖ ਸਕਦੇ ਹੋ ਜੀ, ਜਿਹੜੇ ਸ਼ਹਿਰ ਨਿਵਾਸੀਆਂ ਦਾ ਜਿਹੜਾ ਰੋਸ ਹੈ ਉਹ ਸ਼ਰੇਆਮ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਜਿਹੜੇ ਲਾਈਟਾਂ ਨੂੰ ਲੈ ਕੇ, ਸਟਰੀਟ ਲਾਈਟਾਂ ਜਿਹੜੀਆਂ ਨਹੀਂ ਚੱਲ ਰਹੀਆਂ, ਉਸ ਨੂੰ ਲੈ ਕੇ ਕਾਫੀ ਇਹਨਾਂ 'ਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਕਹਿੰਦੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਅਸੀਂ ਟੋਲ ਪੇ ਕਰਦੇ ਹਾਂ। ਚੰਡੀਗੜ੍ਹ ਬਠਿੰਡਾ ਨੈਸ਼ਨਲ Highway ਦਾ ਇਹ ਟੋਲ ਹੈ ਜਿਹੜਾ ਇੱਥੇ ਲਗਾਤਾਰ ਹੀ ਆਪਾਂ ਕਹਿ ਦਈਏ ਕਾਫੀ ਲੰਮੇ ਸਮੇਂ ਤੋਂ ਸਟਰੀਟ ਲਾਈਟ ਦੀ ਜਿਹੜੀ ਹੈਗੀ ਦਿੱਕਤ ਆ ਰਹੀ ਹੈ। ਸੋ ਡੇਲੀ ਪੋਸਟ ਦੇ ਮਾਧਿਅਮ ਰਾਹੀਂ ਅਸੀਂ ਕਹਿੰਦੇ ਹਾਂ ਕਿ ਸਾਰੇ ਜਿਹੜੇ ਦਰਸ਼ਕ ਨੇ ਉਹ ਇਸ ਧੁੰਦ ਦੇ ਵਿੱਚ ਆਪਣੇ ਜ਼ਰੂਰੀ ਕੰਮ ਹੋਵੇ ਤਾਂ ਹੀ ਬਾਹਰ ਨਿਕਲੋ, ਕਿਉਂਕਿ ਜਿਹੜੀ ਵਿਜ਼ਿਬਿਲਟੀ ਆ ਉਹ ਬਿਲਕੁਲ ਹੀ ਜ਼ੀਰੋ ਹੋਈ ਪਈ ਹੈ। ਰਾਜੂ ਸ਼ਰਮਾ, Daily Post Punjabi.
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਦੇਖੋ, ਲਗਾਤਾਰ ਧੁੰਦ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਜ਼ਿਲ੍ਹਾ ਸੰਗਰੂਰ ਦੇ ਅਸੀਂ ਭਵਾਨੀਗੜ੍ਹ ਸ਼ਹਿਰ ਵਿਖੇ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਦੇਖੋ, ਧੁੰਦ ਦਾ ਕਹਿਰ ਸਾਫ਼ ਦੇਖਣ ਨੂੰ ਮਿਲ ਰਿਹਾ ਹੈ ਤੇ ਇਸ ਵਕਤ ਅਸੀਂ ਨੈਸ਼ਨਲ ਹਾਈਵੇ ਤੇ ਮੌਜੂਦ ਹਾਂ। ਇੱਕ ਵੀ ਸਟਰੀਟ ਲਾਈਟ ਨਹੀਂ ਚੱਲ ਰਹੀ, ਤੁਸੀਂ ਦੇਖ ਸਕਦੇ ਹੋ। ਇਹ ਨੈਸ਼ਨਲ ਹਾਈਵੇ ਹੈ, ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ। ਸੋ ਦੇਖ ਸਕਦੇ ਹੋ, ਦੁਕਾਨਾਂ ਲਗਭਗ ਸਾਰੀਆਂ ਬੰਦ ਪਈਆਂ ਨੇ ਭਵਾਨੀਗੜ੍ਹ ਸ਼ਹਿਰ ਦੀਆਂ। ਸੋ ਸਾਡੇ ਨਾਲ ਦੁਕਾਨਦਾਰ ਵੀਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਧੁੰਦ ਦਾ ਕਹਿਰ ਕਿੰਨਾ ਕੁ ਪੈ ਰਿਹਾ?
ਇਹ ਧੁੰਦ ਦਾ ਬਹੁਤ ਜ਼ਿਆਦਾ ਕਹਿਰ ਹੈ ਜੀ। ਇਸ ਵਾਰੀ ਇੰਨੀ ਧੁੰਦ ਕਦੇ ਵੀ ਨਹੀਂ ਦੇਖੀ, ਹਾਲਾਂਕਿ ਇੰਨਾ ਟਾਈਮ ਵੀ ਨਹੀਂ ਹੋਇਆ, ਬਟ ਇਹ ਧੁੰਦ ਬਹੁਤ ਖਤਰਨਾਕ ਹੈ ਜੀ।
ਧੁੰਦ ਖਤਰਨਾਕ, ਹਜੇ ਤਾਂ ਸਰਦੀ ਨਹੀਂ ਸ਼ੁਰੂ।